ਛਡਾਤੀ ਨਾ, ਤਾਂ ਕਹਿ ਰਹੇ ਨੇ ਬਲਿਹਾਰੀ ਗੁਰ ਆਪਣੇ ਦਿਵਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕੀਏ।
ਦਿਉਹਾੜੀ ਸਦਵਾਰ।
ਕੌਣ ਕਰਤਾ? ਮੈਂ ਆਦਮੀ ਸੀ, ਮੈਨੂੰ ਦੇਵਤਾ ਬਣਾਤਾ। ਹੈਰਾਨੀ ਦੀ ਗੱਲ ਹੈ ਮੈਨੂੰ, ਕੋਈ ਨਹੀਂ ਮੰਨ ਸਕਦਾ ਆਦਮੀ ਦੇਵਤਾ ਹੋ ਜਾਂਦਾ। ਸਾਰਾ ਹਿੰਦੂਇਜ਼ਮ ਪਲਟ ਕੇ ਰੱਖਤਾ ਇੱਕ ਪੰਕਤੀ ਨੇ। ਤੁਹਾਨੂੰ ਨਹੀਂ ਪਤਾ ਇਹਦੀ ਕੀ ਕੀਮਤ ਹੈ, ਸ਼ਾਇਦ ਅੱਜ ਪਤਾ ਲੱਗੇ ਕੀ ਕੀਮਤ ਹੈ ਇਹਦੀ। ਸਾਰਾ ਹਿੰਦੂਇਜ਼ਮ ਪਲਟਤਾ, ਪਹਿਲੇ ਇੱਕ ਸ਼ਲੋਕ ਨਹੀਂ, ਸਾਰਾ ਪਲਟਾ ਦੇ ਦਿੱਤਾ। ਜਿਹੜੇ ਦੇਵਤਿਆਂ ਦੀ ਪੂਜਾ ਕਰਦੇ ਨੇ ਉਹ ਦੇਵਤਾ ਤਾਂ ਮੈਂ ਆਪ ਹਾਂ। ਮਾਨਸ ਤੇ ਕਿਵੇਂ ਦੇਵਤਾ ਕਰਤਾ?
ਦੇਵਤੇ ਕੀਏ।
ਮਾਨਸ ਤੇ ਦੇਵਤਾ ਉਹ ਸੀ, ਆਪਾਂ ਪਹਿਲਾਂ ਕਹਿ ਚੁੱਕੇ ਹਾਂ, ਜਿਹੜਾ ਸਾਹ ਲੈਂਦਾ। ਉਹ ਸਰੀਰ ਛਡਾਤਾ ਜਾਂਦੇ ਦਾ। ਮਾਨਸ ਕੌਣ ਸੀ? ਮਾਨਸ ਕਾ ਸੀ ਜਾਂ ਸਰੀਰ ਸੀ? ਜੇ ਸਰੀਰ ਸੰਸਾਰੀ ਛੁੱਟ ਗਈ, ਸਰੀਰ ਛੱਡਤਾ ਤਾਂ ਦੇਵਤਾ ਹੋ ਗਿਆ, ਫਿਰ ਇੱਕੋ ਹੀ ਹੋ ਗਿਆ। ਜਦ ਇੱਕ ਹੋ ਜਾਂਦਾ ਤਾਂ ਦੇਵਤਾ ਹੈ। ਸੰਸਾਰ ਕੀ ਹੈ? ਸਰੀਰ ਕੀ ਹੈ? ਸਰੀਰ ਹੈ ਸੰਸਾਰ ਹੈ। ਆ ਜਿਹੜਾ ਸਰੀਰ ਹੈ ਇਹ ਸੰਸਾਰ ਹੈ, ਇਹ ਨਹੀਂ ਸੰਸਾਰ ਹੈ ਨਹੀਂ। ਸਰੀਰ ਨਹੀਂ ਸੰਸਾਰ ਹੈ ਨਹੀਂ, ਇਹ ਸਰੋਵਰ ਹੈ, ਇਹ ਭਵਸਾਗਰ ਹੈ ਸਰੀਰ ਹੈ। ਮਾਨਸ ਤੇ ਦੇਵਤੇ ਕੀ ਹੈ? ਤ੍ਰਿਕੁਟੀ ਛੁੱਟ ਗਈ, ਦਸਵਾਂ ਦੁਆਰ ਚਲਾ ਗਿਆ, ਇੱਕ ਹੋ ਗਿਆ ਮਨ ਔਰ ਚਿੱਤ। ਔਰ ਕਿਹਦੇ ਨਾਲ ਜੁੜ ਗਿਆ? Nanak ਇਹ ਵੀ ਹਰ ਭਜੋ ਇੱਕ ਮਨ ਹੋ ਇੱਕ ਹਰ ਨਾਲ ਜੁੜ ਗਿਆ ਜਾ ਕੇ, ਸ਼ਬਦ Guru ਨਾਲ ਜੁੜ ਗਿਆ ਜਾ ਕੇ। ਜਿਨ ਜਾਣਿਆ ਸੋ ਤਿਸੀ ਜਿਹਾ। ਤੇ ਉਹਨੂੰ ਫਿਰ ਸਰੀਰ ਜਿਹੜੇ ਮੰਨਦੇ ਨੇ ਮੂਰਖ ਨਹੀਂ ਤਾਂ ਹੋਰ ਕੀ ਨੇ। ਜੇ ਅਦੋਂ ਵੀ Nanak ਨੂੰ ਦੇਹ ਮੰਨੀ ਜਾਂਦੇ ਨੇ, ਜਿਹੜੇ Nanak ਦੀ ਦੇਹ ਦਾ ਦਰਸ਼ਨ ਕਰਨਾ ਚਾਹੁੰਦੇ ਨੇ ਜਾਂ ਕਰਦੇ ਨੇ, ਉਦੋਂ ਵੱਡਾ ਮੂਰਖ ਕੌਣ ਹੋਊਗਾ? Gurbani ਦੇ ਤਾਂ ਇੱਕ ਅੱਖਰ ਦਾ ਵੀ ਗਿਆਨ ਨਹੀਂ ਉਹਨਾਂ ਨੂੰ, ਤੇ ਉਹ ਮਹਾਂਪੁਰਖ ਸੰਤ ਬਣੇ ਬੈਠੇ ਨੇ, ਉਹ Guru Nanak ਦੇ ਦਰਸ਼ਨ ਕਰਦੇ ਨੇ। ਕੋਈ ਪੁੱਛੇ ਉਹਨਾਂ ਨੂੰ ਭਲੇ ਮਾਨਸਾਂ ਨੂੰ ਵੀ ਅੱਖਾਂ ਨੂੰ ਦਰਸ਼ਨ ਸਰੀਰ ਦਾ ਹੀ ਹੋਊਗਾ, ਮਾਇਆ ਦਾ ਹੋਊ? ਇਹ ਤਾਂ ਮਾਇਆ ਸਰੀਰ ਦਾ। ਉਹ ਦਰਸ਼ਨ ਜਿਹੜੀ ਚੀਜ਼ ਦੇ ਦਰਸ਼ਨ ਤਾਂ ਉਹਨਾਂ ਨੇ ਆਪਣਾ ਕਰਨਾ ਸੀ, ਆਤਮਾ ਦਾ ਦਰਸ਼ਨ ਕਰਨਾ ਸੀ, ਆਤਮ ਦਰਸ਼ਨ। ਆਪਣੇ ਸਰੀਰ ਨੂੰ ਵੀ ਉਹੋ ਜਿਹਾ ਹੀ ਮੰਨਦੇ ਨੇ। ਫਿਰ ਉਹ ਦੇਹ ਨਾਲ ਜੁੜੇ ਹੋਏ ਲੋਕ ਨੇ, ਮਾਇਆ ਧਾਰੀ ਨੇ। ਉਹ Gurbani ਦਾ ਇੱਕ ਅੱਖਰ ਦਾ ਵੀ ਉਹਨਾਂ ਨੂੰ ਗਿਆਨ ਨਹੀਂ ਹੈ। ਉਹ ਹੀ ਪਖੰਡਵਾਦੀ ਨੇ ਜਿਹੜੇ ਹਿੰਦੂ ਸੀ। Gurbani ਨੇ ਤਾਂ ਸਾਰਾ ਹੀ ਪਲਟਤਾ, ਆਦਮੀ ਨੂੰ ਦੇਵਤਾ ਬਣਾ ਦਿੰਦੀ ਹੈ। ਦੇਵਤਾ ਹੁੰਦਾ ਹੈ ਸਰੀਰ ਤੋਂ ਰਹਿਤ, ਸਰੀਰ 'ਚ ਹੁੰਦਾ ਹੈ ਵੀ ਸਰੀਰ ਤੋਂ ਰਹਿਤ ਹੈ ਉਹ। ਭੇਦ ਨਾ ਜਾਣੋ
ਮਾਨਸ ਦੇਹਾ।
ਹਰ ਕਾ ਸੇਵਕ ਸੋ ਹਰ ਜਿਹਾ, ਉਹਨੂੰ ਹਰ ਜਿਹਾ ਮੰਨੋ। ਉਹਦਾ ਇਹ ਮਹਿਸੂਸ ਨਾ ਕਰੇ ਵੀ ਉਹਦਾ ਸਰੀਰ ਹੈ, ਸਰੀਰ ਉਹਦਾ ਹੈ ਨਹੀਂ, ਤੁਹਾਨੂੰ ਐਵੇਂ ਲੱਗਦਾ।
ਸਰੀਰ ਨਹੀਂ ਹੈ ਉਹ, ਸਰੀਰ ਨਾਲ ਉਹਦਾ ਕੋਈ ਸੰਬੰਧ ਨਹੀਂ। ਕਬੀਰ ਕਹਿੰਦਾ ਏਕ ਜੋਤ ਏਕੈ ਮਿਲੀ। ਜਦੋਂ ਜਿਹੜੀ ਜੋਤ ਹੈ ਨਾ ਆਪਣੀ ਸਰੀਰ 'ਚ ਕੰਮ ਕਰਦੀ, ਇਹ ਏਕੈ ਮਿਲੀ, ਇੱਕ ਹੋ ਕੇ ਇਹ ਇੱਕ ਹੋ ਜਵੇ, ਇਸ ਤਰੀਕੇ ਨਾਲ ਮਿਲ ਜਵੇ ਜੋਤ ਕਿ ਜਿਹੜਾ ਦਾਲ ਆ ਇੱਕ ਹੋ ਜਵੇ। ਏਕ ਜੋਤ ਏਕੈ ਮਿਲੀ, ਕਿੰਬਾ ਹੋਏ ਹੋਏ, ਸਰੀਰ ਹੋਵੇ ਨਾ ਹੋਵੇ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਫਿਰ ਸਰੀਰ ਇੱਕ ਹੋਣ ਵਾਸਤੇ ਹੀ ਹੈ ਅਸੀਂ ਲਿਆ ਸੀ, ਸਰੀਰ ਇੱਕ ਹੋਣ ਵਾਸਤੇ ਲਿਆ ਸੀ। ਇੱਕ ਹੋਏ ਤੋਂ ਬਾਅਦ ਸਰੀਰ ਦੀ ਕੋਈ ਕੀਮਤ ਨਹੀਂ, ਵੈਲਿਊ ਨਹੀਂ ਰਹਿ ਜਾਂਦੀ। ਕਿਸ਼ਤੀ ਲਈ ਸੀ ਇੱਕ ਦਰਿਆ ਪਾਰ ਕਰਨ ਵਾਸਤੇ, ਕਿਸ਼ਤੀ ਲਈ ਸੀ ਇੱਕ ਨਹਿਰ ਪਾਰ ਕਰਨ ਵਾਸਤੇ। ਨਹਿਰ ਪਾਰ ਹੋ ਗਏ, ਕਿਸ਼ਤੀ ਦਾ ਮਤਲਬ ਨਹੀਂ ਰਹਿ ਗਿਆ। ਨਹਿਰ ਪਾਰ ਕਰ ਲਈ, ਕਿਸ਼ਤੀ ਛੱਡਤੀ। ਇਹ ਤਾਂ ਭਵ ਸਾਗਰ ਤਰਨ ਵਾਸਤੇ ਸਰੀਰ ਲਿਆ ਸੀ, ਭਵ ਸਾਗਰ ਜਿਹਨੇ ਤਰ ਲਿਆ ਉਹਦਾ ਸਰੀਰ ਦੇ ਨਾਲ ਕੀ ਸੰਬੰਧ ਰਹਿ ਗਿਆ ਜੀ? ਉਹਦਾ ਕੰਮ ਖਤਮ ਹੋ ਗਿਆ। ਫਿਰ ਉਹਦਾ ਇੱਕ ਹੋਰ ਕੰਮ ਹੁੰਦਾ, ਪਰਮੇਸ਼ਰ ਉਹਦੇ ਜੰਮੇ ਇੱਕ ਡਿਊਟੀ ਲਾਉਂਦਾ, ਫਿਰ ਉਹ ਕਰਨੀ ਹੁੰਦੀ ਹੈ, ਜਨਮ ਤੁਮਾਰੇ ਲੇਖੇ ਮਾਧੋ। ਉਹਨਾਂ ਜਿਹੜਾ ਗਿਆਨ ਲਿਆ ਉਹ ਲੋਕਾਂ ਨੂੰ ਕੁਛ ਮੈਸੇਜ, ਪਰਮੇਸ਼ਰ ਦਾ ਮੈਸੇਜ ਕੋਈ ਦੇਣਾ ਹੁੰਦਾ। ਸੱਚਖੰਡ ਉਹਦਾ ਰਾਬਤਾ ਹੋ ਜਾਂਦਾ। ਸੱਚਖੰਡ ਦਾ ਮੈਸੇਜ ਇੱਥੇ ਇਹਨਾਂ ਲੋਕਾਂ 'ਚ ਪ੍ਰਚਾਰ ਨਾ ਹੁੰਦਾ, ਉਹੀ ਪ੍ਰਚਾਰਿਆ ਹੋਇਆ Gurbani 'ਚ। ਉਹ ਕੀ ਹੋਇਆ? ਉਹੀ ਪ੍ਰਚਾਰਿਆ ਮੈਸੇਜ ਹੈ ਸੱਚਖੰਡ ਦਾ। ਕੀ ਸੱਚ ਹੈ, ਕੀ ਝੂਠ ਹੈ, ਜੇ ਸੰਸਾਰ ਕੀ ਕਰਨ ਤੁਸੀਂ ਆਏ ਹੋ, ਇਹਨਾਂ ਨੂੰ ਸਾਰੀ ਰਾਜਾ ਰਾਮ ਕੀ ਕਹਾਣੀ ਸਮਝਾਈ ਹੋਈ ਹੈ ਵੀ ਇੱਥੇ ਆ ਕੇ ਭੁੱਲ ਨਾ ਜਾਇਓ, ਘਰ ਇਹ ਨਹੀਂ ਹੈ ਤੁਹਾਡਾ ਇੱਥੇ, ਇਹ ਡੇਰਾ ਇੱਥੇ ਨਹੀਂ ਹੈ, ਇਹਨੂੰ ਡੇਰਾ ਮੰਨ ਲਿਆ, ਡੇਰਾ ਕਿਤੇ ਹੋਰ ਹੈ। ਉਹ ਸਾਰਿਆਂ ਨੂੰ ਯਾਦ ਕਰਾਇਆ ਹੈ। ਬਾਣੀ ਸਿਮਰਨ ਵੀ ਕਰਾਉਂਦੀ ਹੈ, ਜਿਹੜੀ ਚੀਜ਼ ਅਸੀਂ ਭੁੱਲ ਗਏ ਉਹਨੂੰ ਜਦ ਯਾਦ ਕਰਾਉਂਦੀ ਹੈ ਉਹ ਬਾਣੀ ਸਿਮਰਨ, ਉਹ ਸਿਮਰਨ ਦੇ ਸੈਂਸ ਵਿੱਚ ਹੈ, ਉਹ ਸਾਫ਼ ਹੈ, ਉੱਥੇ ਕੋਈ ਗੱਲ ਸਮਝਣ ਵਾਲੀ ਨਹੀਂ ਹੈ। ਉੱਥੇ ਜਿੱਥੇ ਭੇਦ ਨਾ ਜਾਣ ਮਾਨਸ ਦੇ, ਇਹਦੇ ਵਿੱਚ ਕੀ ਸਮਝਣ ਵਾਲੀ ਗੱਲ ਹੈ ਮੈਨੂੰ ਦੱਸੋ? ਤਾਂ ਸਾਰੇ ਜਾਣਦੇ ਹੀ ਨੇ। ਇਹ ਹੈ ਮੰਨਣ ਵਾਲੀ ਗੱਲ, ਸਿਮਰਨ ਮੰਨਣ ਵਾਲੀ ਗੱਲ ਹੁੰਦੀ ਹੈ, ਕੁਝ ਸਮਝਣ ਵਾਲੀ ਗੱਲ ਹੁੰਦੀ ਹੈ। ਆਹ ਸਮਝਣ ਵਾਲੀ ਗੱਲ ਸੀ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਇੰਨੀ ਗੱਲ ਸਮਝਣ ਵਾਲੀ ਹੈ। ਇਹ ਸਮਝਣ ਵਾਲੀ ਹੈ, ਜਪਣ ਵਾਲੀ ਗੱਲ ਹੈ। ਇਹ ਤੇ ਭੁਲੇਖਾ ਪੈ ਜਾਊਗਾ, ਇਹਦੇ ਕਈ ਅਰਥ ਨਿਕਲਣਗੇ, ਇਸੇ ਤਾਂ ਆਦਮੀ ਨਾਲ ਜੁੜ ਜਾਓਗੇ ਤੁਸੀਂ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਇਹ ਪੰਕਤੀ ਸਮਝਣ ਵਾਲੀ ਗੱਲ ਹੈ, ਇਹ ਜਪਣ ਵਾਲੀ ਗੱਲ ਹੈ, ਬਾਰ-ਬਾਰ ਜਪਣ ਵਾਲੀ ਗੱਲ ਹੈ। ਇਹ ਜਿਨ ਮਾਨਸ ਤੇ ਦੇਵਤੇ ਕੀ ਕਰਤ ਨਾ ਲਾਗੀ ਵਾਰ, ਉਹ ਉਹਦਾ ਦੱਸਿਆ ਕਿਉਂ ਮੈਂ ਇਹਦੇ ਤੇ ਬਲਿਹਾਰੀ ਹਾਂ, ਕਿਉਂ ਬਲਿਹਾਰ ਜਾਣਾ, ਆਹ ਗੱਲ ਕਰਕੇ ਜਾਣਾ। ਉਹਨੂੰ ਸਮਝਣ ਵਾਲੀ ਗੱਲ ਨਹੀਂ, ਉਹ ਤਾਂ ਸਪਸ਼ਟ ਹੈ।
ਮਾਨਸ ਤੇ ਦੇਵਤੇ ਕੀ।
ਮਾਨਸ ਤੇ ਦੇਵਤੇ ਕੀ, ਇਹ ਤਾਂ ਸਪਸ਼ਟ ਹੈ, ਇਹਨੂੰ ਸਮਝਣ ਵਾਲੀ ਕੀ ਗੱਲ ਹੈ? ਸਮਝਣ ਵਾਲੀ ਕਿੱਥੋਂ ਹੈ? ਉਪਦੇਸ਼ ਜਿਹੜੀ ਸਪਸ਼ਟ ਸਮਝ ਉਹ ਕਿੱਥੋਂ ਹੈ? ਸਿਮਰਨ ਕਿੱਥੇ ਹੈ? ਆਰਾਧਨਾ ਕਿੱਥੇ ਹੈ? ਅਲੱਗ-ਅਲੱਗ ਗੱਲਾਂ ਨੇ ਸਾਰੀਆਂ। ਜਿਹੜੇ ਮਹਾਂਪੁਰਸ਼ ਨੇ ਫਿਰ ਉਹਨਾਂ ਨੇ ਦੱਸਿਆ ਕਿ ਉਹਨਾਂ ਅੱਜ ਤੱਕ ਇਹ ਸਾਰੀਆਂ ਗੱਲਾਂ ਅਲੱਗ-ਅਲੱਗ। ਭੁਲੇਖੇ ਫੇਰ ਉਹ ਝਗੜੇ ਫੇਰ ਖੜੇ ਨੇ, ਰੋਜ਼ ਰੌਲਾ ਪੈ ਜਾਂਦਾ ਵਿਦਵਾਨ।